ਮੇਰੇ ਵੀਰੋ ਜਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਕੱਲ ਦਾ ਜਿਹੜੀ ਸਰਦਾਰ ਬਿਕਰਤ ਸਿੰਘ ਮੀਤਿਆ ਦੀ ਬੇਲ ਹੋਈ ਆ ਔਰ ਕੁਝ ਕੁ ਬੰਦੇ ਜਿਹੜੇ ਚੰਦਗ ਬੰਦੇ ਨੇ ਬੜੀ ਖੁਸ਼ੀ ਮਨਾ ਰਹੇ ਮੈਂ ਉਹਨਾਂ ਨੂੰ ਇਹ ਗੱਲ ਦੱਸਣੀ ਚਾਹਣਾ ਕਿ ਮੇਰੇ ਵੀਰੋ ਬੇਲ ਜਿਹੜੀ ਆ ਨਾ ਉਹ ਹਰ ਇੱਕ ਕੇਸ ਚ ਹੋ ਜਾਂਦੀ ਹੈ ਇਹ ਕੋਈ ਦੁਨੀਆ ਤੇ ਕੋਈ ਵੱਖਰੀ ਜਾਂ ਨਵਿਕਲੀ ਬੇਲ ਨਹੀਂ ਹੋਈ ਔਰ ਨਾ ਕੋਈ ਏਡੀ ਵੱਡੀ ਆਪਾਂ ਕੋਈ ਕਾਰਗਲ ਦੀ ਜੰਗ ਜਿੱਤੀ ਹੈ ਜਿਹਦੀ ਏਡੀ ਖੁਸ਼ੀ ਮਨਾ ਰਹੇ ਆ ਕਿਉਂਕਿ ਅਜੇ ਇਹ ਕੇਸ ਚੱਲ ਰਹਾ ਔਰ ਮਾਨਯੋਗ ਕੋਰਟ ਅਦਾਲਤ ਜੋ ਫੈਸਲਾ ਕਰੂਗੀ ਉਹਦਾ ਜ ਰਿਜ਼ਲਟ ਆਉਣਾ ਔਰ ਇਹ ਸਾਰਾ ਪਤਾ ਲੱਗਣਾ ਵਾ ਕਿ ਕਿਹੜੀਆਂ ਕੰਪਨੀਆਂ ਤੋਂ ਕਿੱਥੇ ਪੈਸੇ ਆਏ ਕਿੱਥੇ ਗਏ ਇਹਦਾ ਤਾਂ ਫੈਸਲਾ ਹੋਣਾ ਇਹ ਤਾਂ ਇਕੱਲੀ ਬੇਲ ਹੀ ਹੋਈ ਆ ਸੋ ਮੈਂ ਇਹ ਗੱਲ ਦੱਸਣੀ ਚਾਹੁੰਨਾ ਕਿ ਜਿਹੜੇ ਬਹੁਤ ਖੁਸ਼ੀ ਮਨਾ ਰਹੇ ਨੇ ਕਿ ਮੇਰੇ ਵਿਰੋਧ ਇਕੱਜ ਕਲੀ ਜਮਾਨਤ ਹੋਈ ਆ ਅਜੇ ਤਾਂ ਬਹੁਤ ਕੁਝ ਬਾਕੀ ਆ ਅਜੇ ਤਾਂ ਬਹੁਤ ਕੁਝ ਬਾਕੀ ਪਿਆ ਔਰ ਜਿਹੜੇ ਦਮ ਗਜੇ ਬਾਹਰ ਆ ਕੇ ਮਾਰ ਰਹੇ ਨੇ ਇਹਨਾਂ ਗੱਲਾਂ ਨੇ ਪੰਜਾਬ ਦਾ ਕੁਝ ਸਵਾਰ ਨਹੀਂ ਇਹਦਾ ਪੰਜਾਬ ਦਾ ਕੋਈ ਇਹਦਾ ਭਲਾ ਨਹੀਂ ਇਹ ਪੰਜਾਬ ਦੇ ਨੁਕਸਾਨ ਵਾਲੀਆਂ ਗੱਲਾਂ ਨੇ ਸੋ ਮੈਂ ਅੱਜ ਦੀ ਤਰੀਕੇ ਇਹੋ ਦੱਸਣੀ ਚਾਹਣਾ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਕੋਲ ਵੱਡੇ ਵੱਡੇ ਸਬੂਤ ਪਏ ਨੇ ਪ੍ਰੂਫ ਪਏ ਨੇ ਔਰ ਉਹ ਕੋਰਟ ਦੇ ਵਿੱਚ ਜਾਣੇ ਨੇ ਔਰ ਫਿਰ ਫੈਸਲਾ ਹੋਣਾ ਸੋ ਅੱਜਕੱਲੀ ਬੇਲ ਦੇ ਨਾਲ ਇੰਨੀ ਖੁਸ਼ੀ ਮਨਾਇਆ ਤੁਹਾਡਾ ਕੋਈ ਮਸਲਾ ਨਹੀਂ ਹੱਲ ਹੋਣ ਵਾਲਾ ਮੈਨੂੰ ਲੱਗਦਾ ਸੋ ਚਲੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਕਿਹੋ ਜਿਹਾ ਫੈਸਲਾ ਹੁੰਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬੇਲ ਕਿੱਦਾਂ ਹੋਈ ਤੁਹਾਨੂੰ ਸਾਰਿਆਂ ਨੂੰ ਪਤਾ ਕੌਣ ਗਿਆ ਕੌਣ ਕਰਾ ਕੇ ਆਇਆ ਕਿਹਦੇ ਟੈਨ ਦੇ ਹੋਈ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੀ ਸਮੀਕਰਨ ਸਾਹਮਣੇ ਆਉਂਦੇ ਨੇ ਕਿਹੜੀ ਪਾਰਟੀਆ ਨੂੰ ਰੋਕ ਕਰਦੇ ਨੇ ਇਹਦੇ ਬਾਰੇ ਆਪਾਂ ਸਾਰੇ ਜਿਹੜੇ ਆ ਬਾਅਦ ਚ ਚਰਚਾ ਕਰਾਂਗੇ ਬਹੁਤ ਬਹੁਤ ਧੰਨਵਾਦ ਵੈਗੁਰੂ ਜੀ ਕਾਲ ਸਾਹਿਬ ਵੈਗੁਰੂ ਜੀ